ਲਓ ਬਈ, ਕਾਫੀ ਦਿਨਾਂ ਤੋਂ ਸਾਰੇ ਯਾਰ ਦੋਸਤ ਇਕੱਠੇ ਤਾਂ ਹੁਣ ਜਾ ਰਹੇ ਆ ਵਾਪਸ ਤੇ ਮੁਹੱਬਤ ਦਾ, ਪਿਆਰ ਦਾ ਸ਼ੁਕਰੀਆ। ਉਮੀਦ ਕਰਦੇ ਹਾਂ ਕਿ ਦੁਬਾਰਾ ਫੇਰ ਆਓਗੇ।
ਬਿਲਕੁਲ ਭਾਜੀ।
ਸੇਵਾ ਦਾ ਮੌਕਾ ਦਿਓ।
ਬਾਰ ਬਾਰ ਆਵਾਂਗੇ ਢਿੱਲੋਂ ਸਾਹਿਬ, ਬਹੁਤ ਹੀ
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨਾ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਵਧੀਆ ਸ਼ਦੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਉਹ ਸਾਡੇ ਸਿੱਖ ਵੀਰ, ਉਹ ਇੰਡੀਅਨ ਸਾਡੇ ਭਰਾ ਜਿਹੜੇ pakistan 'ਚ ਆਏ ਨੇ ਤੇ ਜਦੋਂ ਉਹ pakistan 'ਚੋਂ ਵਿਜ਼ਿਟ ਕਰਕੇ ਵਾਪਸ ਗਏ ਨੇ ਤੇ ਉਹਨਾਂ ਨੇ pakistan ਦੇ ਬਾਰੇ 'ਚ ਕੀ ਕਿਹਾ ਹੈ। ਤੇ ਇੱਥੇ ਜਦੋਂ ਉਹ ਜਾਂਦੇ ਪਏ ਸਨ ਤੇ ਉਹਨਾਂ ਨੇ ਆਪਣੇ ਪੂਰੇ ਦੇ ਪੂਰੇ ਜਿਹੜੇ ਉਹਨਾਂ ਦਾ ਲਾਈਕ ਦਿਮਾਗ ਦੇ ਵਿੱਚ ਸੀ ਪਾਕਿਸਤਾਨੀਆਂ ਬਾਰੇ 'ਚ ਕਿ ਉਹਨਾਂ ਨੇ ਕਿੰਝ ਦਾ ਫੀਲ ਕੀਤਾ pakistan 'ਚ ਆ ਕੇ ਤੇ ਉਹਨਾਂ ਦਾ ਐਕਸਪੀਰੀਅੰਸ ਕਿੰਝ ਦਾ ਰਿਹਾ। ਤੇ ਬਹੁਤ ਵਧੀਆ ਵੀਡੀਓ ਜੋ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਇੱਥੇ ਵਾਹਵਾ ਵੱਡੇ ਵੱਡੇ ਨਾਂ ਨੇ ਜਿਹੜੇ pakistan 'ਚ ਆਏ ਸੀ ਤੇ ਕਾਫੀ ਇੰਟਰਸਟਿੰਗ ਵੀਡੀਓ ਵੀ।
ਲਓ ਬਈ, ਕਾਫੀ ਦਿਨਾਂ ਤੋਂ ਸਾਰੇ ਯਾਰ ਦੋਸਤ ਇਕੱਠੇ ਤਾਂ ਹੁਣ ਜਾ ਰਹੇ ਆ ਵਾਪਸ ਤੇ ਮੁਹੱਬਤ ਦਾ, ਪਿਆਰ ਦਾ ਸ਼ੁਕਰੀਆ।
ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ
ਉਮੀਦ ਕਰਦੇ ਹਾਂ ਕਿ ਦੁਬਾਰਾ ਫੇਰ ਆਓਗੇ, ਸੇਵਾ ਦਾ
ਬਿਲਕੁਲ ਭਾਜੀ।
ਨੂੰ ਲਾਜ਼ਮੀ
ਮੌਕਾ ਦਿਓ।
ਬਾਰ ਬਾਰ ਆਵਾਂਗੇ ਢਿੱਲੋਂ ਸਾਹਿਬ, ਬਹੁਤ ਹੀ ਪਿਆਰ ਮੁਹੱਬਤ ਦਿੱਤਾ ਤੁਸੀਂ ਔਰ ਬਹੁਤ ਚੰਗਾ ਲੱਗਿਆ ਸਾਨੂੰ।
ਤੇ ਚੱਲਦੇ ਹਾਂ, ਦੇਖਦੇ ਹਾਂ ਵੀਡੀਓ।
ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਆ ਚੜ੍ਹਦਾ ਪੰਜਾਬ ਹੈ ਤੇ ਆ ਲਹਿੰਦਾ ਪੰਜਾਬ ਹੈ, 1 ਫੁੱਟ ਦਾ ਫਾਸਲਾ ਬਸ, ਤੇ ਪਰ ਇੱਥੇ 1 ਫੁੱਟ ਦਾ ਵੀ ਨਹੀਂ ਫਾਸਲਾ ਔਰ ਦਿਲਾਂ ਦੇ ਵਿੱਚ ਬੜਾ ਮੁਹੱਬਤ ਹੈ ਤੁਹਾਡੇ ਦਿਲਾਂ 'ਚ ਵੀ, ਸਾਡੇ ਦਿਲਾਂ ਦੇ ਵਿੱਚ ਵੀ ਇੱਕ ਦੂਜੇ ਪ੍ਰਤੀ ਔਰ ਪ੍ਰਮਾਤਮਾ ਇਹਦੇ ਦੋਵਾਂ ਮੁਲਕਾਂ ਦਾ ਪਿਆਰ ਬਣਾਏ।
ਢਿੱਲੋਂ ਸਾਹਿਬ। ਢਿੱਲੋਂ ਕੌਣ ਹੈ? ਇਹ ਵੀ ਐਕਟਰ ਨੇ ਪੰਜਾਬ।
ਜਿਵੇਂ ਤੁਸੀਂ ਆਏ ਹੋ ਤੇ ਜਾਂਦੇ ਆ ਜਾ ਕੇ ਹੋਣੀ ਚਾਹੀਦੀ ਹੈ ਕੋਸ਼ਿਸ਼ ਵੀ ਇਸ ਤਰ੍ਹਾਂ ਦੀਆਂ ਕਾਨਫਰੰਸ ਦੋਵਾਂ ਪਾਸੇ ਹੁੰਦੇ ਰਹਿਣ।
ਬਿਲਕੁਲ ਜੀ, ਦੋਨੋਂ ਪਾਸੇ ਹੋਣ। ਲੈ ਵੀ ਬਣਾ ਹੁਣ ਰੀਲ।
ਚੱਲੇ ਹੋ ਸਾਰੇ? ਨਹੀਂ ਰੁਕਦੇ?
ਲੱਗਦਾ ਤੇ ਨਹੀਂ।
ਕੋਈ ਬੋਲਿਆ ਹੀ ਨਹੀਂ। ਜਦੋਂ ਕਿਹਾ ਚੱਲੇ ਹੋ ਸਾਰੇ, ਕੋਈ ਵੀ ਨਹੀਂ ਬੋਲਿਆ ਵੀ ਹਾਂ ਚੱਲੇ।
ਇਹ ਸਾਡੀ ਪ੍ਰਾਪਤੀ ਆ। ਉਹਨਾਂ ਦਾ ਇੱਕ ਕਮੈਂਟ ਕੀਮਤੀ ਆ, ਤੁਹਾਡਾ ਵੀ ਆ। ਭੈਣ ਜੀ ਦਾ ਇੱਕ ਕਮੈਂਟ ਕੀਮਤੀ ਆ, ਰੌਣੀ ਸਾਹਿਬ ਦਾ। ਚਲੋ ਅਸੀਂ ਤਾਂ ਬਹੁਤ ਪਿੱਛੇ ਖੜੇ ਆ, ਪਰ ਉਹਨਾਂ ਦੇ ਵਿੱਚੋਂ ਕਿਸੇ ਦੇ ਮੂੰਹ ਦੇ ਵਿੱਚੋਂ ਨਹੀਂ ਨਿਕਲਿਆ ਚੱਲੇ ਆ। ਸਾਰੇ ਦੇ ਮਨ ਮਸੂਸੇ ਪਾਏ।
ਹੋ ਗਿਆ, ਹੋ ਗਿਆ।
ਚਲੋ ਫੇਰ ਬਹੁਤ ਮੁਹੱਬਤ ਮਿਲੀ ਭਾਜੀ, ਬਹੁਤ ਵਾਕਈ। ਔਰ ਸਾਨੂੰ ਮਹਿਸੂਸ ਨਹੀਂ ਹੋਇਆ ਅਸੀਂ ਕਿਸੇ ਬਗਾਨੇ ਮੁਲਕ ਦੇ ਵਿੱਚ ਧਰਮ ਨਾਲ। ਐਦਾਂ ਲੱਗਿਆ ਵੀ ਮਤਲਬ ਅਸੀਂ ਵੈਸੇ ਹੀ ਕਿਸੇ ਰਿਸ਼ਤੇਦਾਰੀ ਚ ਆਏ ਹੋਏ ਆ ਇੱਥੇ, ਵੀ ਕੋਈ ਵੀ ਫਰਕ ਨਹੀਂ ਲੱਗਿਆ, ਇੱਕ ਵੀ ਚੀਜ਼ ਦਾ ਫਰਕ ਨਹੀਂ ਲੱਗਿਆ।
ਕੱਲ ਵੀ ਬਾਈ ਆਪਾਂ ਜਿਵੇਂ ਕੱਲ ਸਾਹਿਬ ਨੇ ਕਿਹਾ ਸੀ ਨਾ ਬਾਹਰ ਬੋਲਦੇ ਵੀ ਅਸੀਂ ਆਪਾਂ ਕਿੰਨੇ ਮੁਲਕਾਂ 'ਚ ਗਏ ਹਾਂ।
ਬਿਲਕੁਲ।
ਆਪਾਂ ਮਹੀਨੇ ਲਈ ਜਾਂਦੇ ਆ, ਆਪਾਂ ਹਫ਼ਤੇ ਬਾਅਦ ਲੱਗਦਾ ਹੀ ਭੱਜ ਚੱਲੀਏ।
ਭੱਜ ਚੱਲੀਏ।
ਭਾਜੀ, ਇੱਕ ਇੱਥੇ ਜਗ੍ਹਾ ਸਾਨੂੰ ਆਇਆ ਵੀ ਕਿਉਂ ਨਹੀਂ ਹੋਰ ਚੱਲ ਦਿੰਦੇ ਨਹੀਂ।
ਇੱਕ ਹੋਰ ਦੱਸ ਜੀ, ਹਰ ਬੰਦੇ ਦੇ ਆਪੋ ਆਪਣੇ ਪ੍ਰਭਾਵ ਹੁੰਦੇ ਆ, ਬੰਦਾ ਪੱਲੇ ਨਾਲ ਬੰਨ੍ਹ ਕੇ ਜਾਂਦਾ। ਮੈਂ ਉੱਥੇ ਪਿੱਛੇ ਵੀ ਦੱਸ ਕੇ ਹਟਿਆ, ਮੈਨੂੰ ਕਹਿੰਦੇ ਵੀ ਨਫ਼ਰਤ ਕਿਵੇਂ ਖਤਮ ਹੋ ਸਕਦੀ ਕੱਲ, ਕਿਉਂਕਿ ਹਰ ਬੰਦੇ ਦੇ ਅੰਦਰ ਜਿਗਿਆਸੂ ਹੁੰਦਾ। ਮੈਂ ਕਿਹਾ ਜੀ 9 ਵਜੇ ਵਾਲੀਆਂ ਖਬਰਾਂ ਤੁਸੀਂ ਵੀ ਸੁਣਨੀਆਂ ਬੰਦ ਕਰ ਲਓ, ਅਸੀਂ ਵੀ ਕਰ ਦਿੰਦੇ ਹਾਂ। ਸਾਡੇ 50 ਤੋਂ ਲੈ ਕੇ 60% ਮਸਲੇ ਹੱਲ ਹੋ ਜਾਣੇ ਆ। ਤੁਸੀਂ ਦੱਸੋ ਜੀ, ਸਾਡੇ ਤੋਂ ਕੋਈ ਉਕਾਈ ਹੋਈ ਹੋਵੇ, ਸਾਡੇ ਕੋਲੋਂ ਕੋਈ ਗਲਤੀ ਹੋਈ ਹੋਵੇ।
ਨਹੀਂ ਜੀ, ਮੈਂ ਆਹੁੰਦਾ ਨਾ ਵੀ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ, ਸਾਰਾ ਕਰਦਾ, ਫਿਰ ਵੀ ਆਖੀਦਾ ਵੀ ਸਾਡੀਆਂ ਬਾਹਾਂ ਖੁੱਲੀਆਂ, ਤੁਸੀਂ ਸਾਰੇ ਆਓ, ਇੱਕ ਦੂਜੇ ਨੂੰ ਗਲਵੱਕੜੀ ਪਾਵਾਂਗੇ, ਇੱਕ ਦੂਜੇ ਨੂੰ ਜਾਣਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਸਾਰਿਆਂ ਦਾ ਤੁਹਾਡਾ ਭਾਜੀ ਬਹੁਤ ਧੰਨਵਾਦ ਹੈ।
ਸਾਡਾ 7 ਦਿਨ ਦਾ ਵੀਜ਼ਾ ਸੀ, 7 ਦਿਨ ਦਾ।
تے ستویں دن اسیں فیر اوتھے بیٹھے جتھے پہلے دن پہنچے سی۔ ہاں۔ تے اج چت کردا سی وی کاش کتے چھیواں ہوندا دن۔ واہ۔ تے کاش کتے ویزا 15 دن دا ہوندا، اسیں 15 دن تہاڈے کول رہنا سی۔ مہینے دا ہوندا، 28 دن لاؤنے سی۔ سارے کم چھڈ کے سچی مچی ایوں لگدا۔ تے پتا نہیں دن کیویں نکل گئے بئی۔ جدوں ترے سی، ایوں لگدا سی وی یار اوتھے ایہناں توں بناں کوئی نہیں جاندا۔ ہن ایوں لگدا وی جتھے اونے جاندے بھیناں ویر، ایتھے محبت ودھ آ۔ تہاڈا دھنواد۔
السلام علیکم سارے دوستاں نوں۔ میں ایس ویلے واہگہ بارڈر تے، تے دوجی انٹرنیشنل ਪੰਜਾਬੀ کانفرنس نوں اٹینڈ کرن واسطے، جتھے وڈے وڈے ناں pakistan ਆ ਰਹੇ نیں، اوتھے نال ہی ساڈے بہت سوہنے پیارے لکھاری، گیتکار ਬੀਰ ਸਿੰਘ ہونی آ گئے نیں۔ ਬਹੁਤ دلوں دھنواد اوہناں دا، میں بہت خوش ہاں۔ اوہناں دا گانا وی 13 13 ਤੋਲਾਂਗਾ، 13 13 ਤੋਲਾਂਗਾ۔ Welcome بھا جی۔
Thank you جی بھا جی۔
Welcome, welcome تہانوں pakistan آؤن تے ਬਹੁਤ ਸਾਰਾ ਪਿਆਰ، محبت۔
دھنواد، بہت دھنواد۔
تے اوہ 13 13 ਤੋਲਾਂਗਾ کس طرح؟
ہاں، ضرور۔
اوہ ਤੋਲਾਂਗੇ اس طرح۔
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ,
ਵਾਹ।
ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ।
ਵਾਹ, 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 ਵਾਹ।
ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, 13 13 ਤੋਲਾਂਗਾ।
Welcome, welcome, welcome ਜੀ।
ਸ਼ੁਕਰੀਆ।
ਬਹੁਤ ਬਹੁਤ ਮੁਹੱਬਤ, ਪਿਆਰ। Welcome.
13 13 ਤੋਲਾਂਗਾ।
ਓਕੇ ਜੀ, ایہہ ਵੀਡੀਓ تساں ਵੇਖੀ ਏ, کنا ودھیا لگیا ایہناں نوں pakistan ਚ ਆ کے۔ بہت زیادہ خوشی ہوئی اے کہ کنا ਪਿਆਰ اے۔ ایہناں نے ساریاں نے ایہی کہیا اے کہ سانوں بہت ودھیا لگیا۔ تے ایتھے ویزا جیہڑا اے سانوں اگر 15 دن دا لبھدا تے اسیں 15 دن ایتھے رہندے، تے مہینے ਦਾ ਲੱਭਦਾ ਤੇ 28 ਦਿਨ ਰਹਿੰਦੇ। ਤੇ بہت ودھیا لگیا گلاں سن کے۔ تے جدوں وی لائک انڈیا تے pakistan ਦੇ ਲੋਕ ਆਪਸ ਚ ਮਿਲدے نیں تے اینا چنگا ਸਲੂਕ اے کہ بہت بہت ਪਿਆਰਾ۔ تے ایہہ جیہڑی ਨਫ਼ਰਤ جیہڑی ਨਜ਼ਰ آندی، اوہ ਬਸ ਮੀਡੀਆ ਤੱਕ ہی اے۔ تے ایس ਚੀਜ਼ نوں سانوں ریئلائز کرنا چاہیدا اے کہ جنج دا اک عام ਇਨਸਾਨ انڈیا چ اے، اوسے طرح دے ਲੋਕ ਪਿਆਰ کرن والے pakistan ਦੇ ਵਿੱਚ نیں۔ تے ایہہ ਵੀਡੀਓਜ਼ ਵੇਖ کے I am sure بہت ودھیا ਮੁਹੱਬਤ ਦਾ ਪੈਗਾਮ جیہڑا اے انڈیا ਦੇ ਲੋਕਾਂ ਨੂੰ ਵੀ جاندا اے تے اوہ ਵੇਖ ਕੇ بہت زیادہ ਪ੍ਰਭਾਵਿਤ وی ہوندے نیں۔ بہت ودھیا لگیا۔ تسیں کی کہو گے ایہدے بارے چ؟ تہاڈا کی کہنا؟ تسیں جو وی کہنا چاہندے ہو لازمی دسو comment سیکشن چ۔ ویڈیو نوں لائک تے شیئر کرو۔ اپنا خیال رکھو۔ اپنے اس چینل دا وی۔ تہاڈے نال فیر توں ملاقات ہوندی۔ ست شری